Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ guys, daily routine daily vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ। ਸੋ ਮੈਂ ਲੈ ਕੇ ਆਈ ਹਾਂ Kaur Punjabi Vlog, ਨਵਾਂ ਵਲੌਗ ਅੱਜ ਤੁਹਾਡੇ ਲਈ। ਸੋ ਬੱਚਿਆਂ ਨੂੰ ਕਰ ਦਿੱਤਾ ਸਕੂਲੇ ਡ੍ਰੌਪ, ਮੈਂ ਆਈ ਹਾਂ ਘਰ ਤੇ ਘਰ ਦੇ ਕੀਤਾ ਥੋੜਾ ਜਿਹਾ ਟਾਈਡੀ ਅਪ ਐਂਡ ਹੁਣ ਚੱਲਦੀ ਆ ਕਿਚਨ ਤੇ ਤੇ ਬਣਾਉਣੀ ਆ ਕੱਪ ਆਫ ਟੀ। ਤੇ ਨਾ ਰਾਤ ਦੀ ਗੋਭੀ ਬਚੀ ਸੀ, ਤੁਸੀਂ ਕੱਲ ਦੇ ਵਲੌਗ 'ਚ ਦੇਖਿਆ ਸੀ ਨਾ ਗੋਭੀ। ਸੋ ਗੋਭੀ ਬਚੀ ਸੀ ਤੇ ਹੁਣ ਮੈਂ ਕਿਹਾ ਅਸੀਂ ਪਰੌਂਠਾ ਬਣਾ ਕੇ ਖਾ ਲੈਂਦੇ ਆ। ਸੋ ਮੈਂ ਪਰੌਂਠਾ ਬਣਾ ਕੇ ਅੱਜ ਗੋਭੀ ਵਾਲਾ ਖਾਣ ਲੱਗੀ ਆ। ਸੋ ਯਮੀ ਯਮੀ ਗੋਭੀ ਦਾ ਪਰੌਂਠਾ। ਸੋ ਜਿਹਨੂੰ ਜਿਹਨੂੰ ਗੋਭੀ ਦਾ ਪਰੌਂਠਾ ਚੰਗਾ ਲੱਗਦਾ ਹੈ ਤੇ ਕਮੈਂਟ ਵਿੱਚ ਦੱਸਿਓ, ਠੀਕ ਆ? ਸੋ ਬਾਹਰ ਦਾ ਵਿਊ ਨਹੀਂ ਅੱਜ ਦੇਖਿਆ ਨਾ। ਸੋ ਅੱਜ ਮੈਂ ਸਵੇਰੇ ਵਲੋਗਿੰਗ ਨਹੀਂ ਕੀਤੀ ਜੀ ਨਾ, ਜਦੋਂ ਆਕੜ ਹੀ ਜਾਂਦੇ ਹੱਥ, ਆਈਸ ਜੰਮੀ ਹੈ। ਤੇ ਹੁਣ ਨਾ ਥੋੜੀ ਜਿਹੀ ਧੁੱਪ ਨਿਕਲੀ, ਬਟ ਧੁੱਪ ਨਿਕਲੀ ਆ, ਕੋਈ ਗਰਮੀ ਨਹੀਂ, ਗਰਮੀ ਨਹੀਂ ਪਈ, ਲਾਈਕ ਮੌਸਮ ਨਾ ਕੋਈ ਵਾਰਮ ਆ, ਇਨ ਵੈਰੀ ਕੋਲਡ। ਸੋ ਥੋੜਾ ਜਿਹਾ ਚਾਨਣ ਆ, ਬਟ ਇਹ ਸਨ ਦਾ ਵੀ ਕੋਈ ਭਰੋਸਾ ਨਹੀਂ, ਥੋੜੀ ਜਿਹੀ ਲਾਈਟ ਛੱਡਦਾ, ਫਿਰ ਨਾਲ ਹੀ ਇਹ ਬੁੱਝ ਜਾਂਦਾ ਤੇ ਠੰਡ ਮਚਾ ਦਿੰਦਾ man. So very very cold. ਤੇ let's go outside ਤੇ ਚੱਲਦੇ ਆ ਬਾਹਰ, ਦਿਖਾਲਦੇ ਆ। ਸੋ ਲਓ ਜੀ ਗਾਇਸ, ਆ ਦੇਖ ਲਓ ਸਾਡਾ ਵਿਆਹ ਪਿਆਰਾ ਜਿਹਾ ਵਿਊ ਬਾਹਰ ਦਾ। Oh my God, very very cold, ਪਰ ਧੁੱਪ ਚੜੀ ਆ ਤੇ ਕੋਈ ਜਿਸ ਤਰ੍ਹਾਂ ਤੁਸੀਂ ਬਲੀਵ ਨਹੀਂ ਕਰੋਗੇ ਇੰਨੀ ਠੰਡ। Oh my goodness, very very cold. ਤੇ ਆਹ ਵੇਖੋ, ਪਿਆਰੀ ਜਿਹੀ ਬਰਡ ਉੱਡਣ ਦੀ ਆ ਤੇ ਅੱਜ ਸਕਾਈ ਸਾਡਾ ਹੋਇਆ ਬਲੂ ਕਲਰ the and city ਵੀ ਦੂਰੋਂ ਦਿਸਣ ਦੀ ਹੈ ਨਾ ਤੁਹਾਨੂੰ, ਸਿਟੀ ਸਾਡੀ ਦਿਸਣ ਦੀ ਦੂਰੋਂ। ਸੋ ਪਿਆਰੀ ਜੀ ਸਾਡੀ ਸਿਟੀ। ਐਂਡ ਸੋ ਥੱਲੇ ਵੇਖਣਾ ਜੀ, ਓ ਮਾਈ ਗੋਡ, ਤੇ ਆ ਬੂਟਿਆਂ ਤੇ ਇੱਕ ਪੱਤਾ ਨਹੀਂ ਜੀ। ਆਹ ਵੇਖ ਲਓ, ਐਂ ਲੱਗਦਾ ਜਿਵੇਂ ਸੜ ਗਏ ਆ, ਬਟ ਸਿਰਫ ਵੀਹ ਦਿਨ ਬਾਅਦ ਤੁਸੀਂ ਇਹਨਾਂ ਨੂੰ ਦੇਖਿਓ, ਇਹਨਾਂ ਨੇ ਹਰੇ ਭਰੇ ਹੋ ਜਾਣਾ। ਥੋੜੇ ਥੋੜੇ ਨਾ ਬੂਟਿਆਂ ਨਾਲ ਨਿਕਲ ਜਾਣੇ ਫਰਵਰੀ 'ਚ। ਸੋ ਅੱਜ ਹੋ ਗਈ ਨੌਂ, ਸੋ ਫਸਟ ਆਫ ਜਨ ਫਰਵਰੀ ਨੂੰ ਦੇਖਾਂਗੇ, ਇਹਨਾਂ ਉੱਤੇ ਨਾ ਥੋੜੇ ਥੋੜੇ ਪੱਤੇ ਆਣੇ ਸ਼ੁਰੂ ਹੋ ਜਾਣੇ ਆ। ਸੋ ਆਲਵੇਜ਼ ਹੁੰਦਾ ਹੈ ਇਸ ਤਰ੍ਹਾਂ। ਹਾਏ ਰੱਬਾ, ਮੇਰੀ ਤਾਂ ਸੱਚੀ ਕੁਲਫੀ ਜੰਮਣ ਡਈ ਆ। ਲੱਗੀ ਆ ਧੁੱਪ ਪਰ ਕੁਲਫੀ ਜੰਮਣ ਡਈ ਆ। ਸੋ ਮੇਰੇ ਤੇ ਕੱਪੜੇ ਹਜੇ ਸੁੱਕਣ ਡਏ ਆ। ਕੱਪੜਿਆਂ ਦਾ ਤੇ ਕੋਈ ਹਾਲ ਹੀ ਨਹੀਂ ਨਾ, ਸੁੱਕਦੇ ਹੀ ਨਹੀਂ ਭਰਾਵਾ, ਕੱਪੜੇ ਨਹੀਂ ਸੁੱਕਦੇ। ਸੋ let's go guys, ਪੀਨੇ ਆ ਕੱਪ ਆਫ ਟੀ ਤੇ ਵੈਰੀ ਵੈਰੀ ਕੋਲਡ। ਹਾਏ, ਕੁਲਫੀ ਜੰਮ ਗਈ, ਹਾਏ ਰੱਬਾ, oh my goodness. Let's go ਭਰਾਵਾ, ਚੱਲਦੇ ਆ ਕਿਚਨ ਤੇ ਪੀਨੇ ਆ ਕੱਪ ਆਫ ਟੀ। ਸੋ ਲਓ ਜੀ ਗਾਇਸ, ਇੱਥੇ ਲਾ ਲਿਆ ਤਵਾ ਤੇ ਬਣ ਗਿਆ ਮੇਰਾ ਗੋਭੀ ਵਾਲਾ ਪਰੌਂਠਾ। ਸੋ ਗੋਭੀ ਦਾ ਪਰੌਂਠਾ, ਉੱਤੇ ਪਾਇਆ butter, so yummy yummy in the tummy. ਸੋ ਨਾਲ ਬਣਾਈ ਆ ਸ਼ੱਕਰ ਵਾਲੀ ਟੀ। ਸੋ ਮੇਰੀ ਗਰਮਾ ਗਰਮ ਟੀ ਐਂਡ ਪਰੌਂਠਾ ਤੇ ਉੱਤੇ ਪਾਤਾ ਬਟਰ। ਸੋ ਬਟਰ ਨੂੰ ਮੈਨੂੰ ਤੇ ਬਹੁਤ ਹੀ ਟੇਸਟੀ ਲੱਗਦਾ। ਸੋ ਲਓ ਜੀ ਗਾਇਸ, ਖਾਓ ਗੋਭੀ ਵਾਲਾ ਪਰੌਂਠਾ। ਸੋ ਰਾਤ ਦੀ ਨਾ ਗੋਭੀ ਬਚੀ ਸੀ, ਮੈਂ ਕਿਹਾ ਸੁੱਟਣੀ ਜ਼ਰੂਰ ਆ, ਪਰੌਂਠਾ ਹੀ ਬਣਾ ਕੇ ਖਾ ਲੈਂਦੀ ਆ। ਸੋ ਲਓ ਜੀ ਗਾਇਸ, ਯੰਮੀ ਯੰਮੀ ਪਰੌਂਠਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਫਟਾਫਟ ਕਰਦੇ ਇੰਜੋਏ। ਸੋ ਲਓ ਜੀ ਗਾਇਸ, ਖਾ ਪੀ ਕੇ ਫਿਰ ਸਾਰਾ ਕਲੀਨਿੰਗ ਕੀਤਾ, ਟਾਈਡੀ ਅਪ ਕੀਤਾ ਤੇ ਮੈਂ ਕਿਹਾ ਚਲੋ ਗਾਇਸ ਨੂੰ ਵੀ ਦਿਖਾਣਾ ਤੇ ਬਣਦਾ ਹੀ ਹੈ ਨਾ। ਲਓ ਜੀ ਗਾਇਸ, ਦੇਖ ਲਓ।
ਸੋ ਹੁਣ ਆਈ ਆ ਕਿਚਨ ਤੇ ਤੇ ਫਟਾਫਟ ਗਾਰਨਿਸ਼ ਕੀਤਾ ਆ ਮੈਂ ਚੀ ਪਨੀਰ ਨੂੰ, ਐਕਚੁਅਲੀ ਚੀਜ਼ ਕਹਿਣ ਲੱਗੀ ਸੀ। ਸੋ ਪਨੀਰ ਨੂੰ ਤੇ ਰਾਤ ਦੀ ਜਿਹੜੀ ਚਟਨੀ ਬਚੀ ਸੀ ਨਾ, ਮੈਂ ਕਿਹਾ ਚਟਨੀ ਲਾਈ ਸੀ ਫਰਿੱਜ 'ਚ ਤੇ ਇਹਦੇ ਵਿੱਚ ਪਾ ਕੇ ਬਣਾਵਾਂਗੇ ਯੰਮੀ ਯੰਮੀ ਸੈਂਡਵਿਚ ਬੱਚਿਆਂ ਲਈ। ਸੋ ਬੱਚੇ ਮੰਗਦੇ ਰਹਿੰਦੇ ਆ, ਕਹਿੰਦੇ ਆ ਮੰਮੀ ਲੈ ਕੇ ਆਓ ਸੈਂਡਵਿਚ। ਸੋ ਲਓ ਜੀ ਗਾਇਸ, ਇਹਦੇ ਵਿੱਚ ਮੈਂ ਪਾ ਦਿੱਤੀ ਹੈ ਚਟਨੀ, ਕਰਦੀ ਆ ਮਿਕਸ ਪ੍ਰੋਪਰਲੀ। ਸੋ ਮਿਕਸ ਕਰਕੇ ਨਾ ਚੰਗੀ ਤਰ੍ਹਾਂ ਇਹਨਾਂ ਨੂੰ ਚਟਨੀ ਨੂੰ, ਤੇ ਫਿਰ ਇਹਦੇ ਨਾਲ ਯੰਮੀ ਯੰਮੀ ਬਣਦੇ ਆ ਸੈਂਡਵਿਚ। ਸੋ ਇੱਕ ਵਾਰੀ ਮੈਂ ਨਾ ਕਿਸੇ ਦੇ YouTube 'ਚ ਦੇਖੇ ਸੀ, ਚਟਨੀ ਰਾਤ ਦੀ ਬਚੀ ਸੀ ਵਿੱਚ ਐਡ ਕਰਕੇ ਕੋਈ ਬਣਾਉਂਦੇ ਸੀ, ਮੈਂ ਕਿਹਾ ਚੱਲ ਮੈਂ ਵੀ ਟਰਾਈ ਕਰਕੇ ਦੇਖਦੀ ਆ। ਸੋ ਲਓ ਜੀ ਗਾਇਸ, ਮੈਂ ਪਾ ਦਿੱਤੇ ਬ੍ਰੈਡਾਂ ਉੱਪਰ ਤੇ ਹੁਣ ਇਹਨਾਂ ਨੂੰ ਕਵਰ ਕਰ ਲੈਂਦੇ ਆ ਪ੍ਰੋਪਰਲੀ। ਸੋ ਕਵਰ ਕਰਕੇ ਤੇ ਇਹਨੂੰ ਵਾੜਾਂਗੇ ਅਸੀਂ ਟੋਸਟਰ ਵਿੱਚ। ਸੋ ਦੋਨਾਂ ਨੂੰ ਇਕੱਠੇ ਬਣਾ ਲਏ, ਥੋੜ੍ਹਾ ਜਿਹਾ ਪਨੀਰ ਬਚਿਆ, ਉਹ ਮੈਂ ਸੋਚਣ ਦੀ ਸੀ ਇੱਕ ਹੋਰ ਬਣਾ ਲਾਂਗੇ, ਬਾਅਦ 'ਚ ਦੇਖੀ ਜਾਊਗੀ। ਸੋ ਲਓ ਜੀ, ਇਹਨੂੰ ਰੱਖ ਦਿੱਤਾ ਟੋਸਟਰ ਤੇ ਉਹਨਾਂ ਚਿਰ ਇਹ ਬਣਦਾ ਆ ਸਾਡਾ ਯੰਮੀ ਯੰਮੀ ਟੋਸਟ ਹੁੰਦਾ ਆ। ਇਹ ਨਾ ਬੱਚਿਆਂ ਵਾਸਤੇ ਮੈਂ ਲੈ ਕੇ ਜਾਣੇ ਆ ਸਕੂਲ, ਸੋ ਰਸਤੇ ਵਿੱਚ ਖਾਣ ਵਾਸਤੇ। ਸੋ ਮੈਂ ਕਿਹਾ ਡਿਨਰ ਰੋਟੀ ਨਾ ਠੰਡੀ ਹੋ ਜਾਂਦੀ, ਆਕੜ ਜਾਂਦੀ ਤੇ ਖਾਂਦੇ ਨਹੀਂ। ਸੋ ਉਹਦੇ ਉੱਤੇ ਥੋੜ੍ਹਾ ਜਿਹਾ ਲਾ ਦਿੰਦੇ ਆ ਬਟਰ। ਸੋ ਬਟਰ ਨਾਲ ਨਾ ਇਸ ਤਰ੍ਹਾਂ ਹੋਊਗਾ, ਕ੍ਰਿਪਸੀ ਹੋ ਜਾਊਗਾ ਅਤੇ ਟੇਸਟੀ ਹੋ ਜਾਊਗਾ ਅਤੇ ਫਿਰ ਬੱਚੇ ਚੰਗੀ ਤਰ੍ਹਾਂ ਖਾ ਲੈਣਗੇ। ਮੈਂ ਸੋਚਣ ਦੀ ਹਾਂ ਨਾਲ ਥੋੜ੍ਹੀ ਯੰਮੀ ਯੰਮੀ ਨਾ ਗਰਮਾ ਗਰਮ ਟੀ ਬਣਾ ਕੇ ਲੈ ਕੇ ਜਾਂਦੀ ਸ਼ੱਕਰ ਵਾਲੀ, ਕਿ ਠੰਡ ਬਹੁਤ ਹੀ ਜ਼ਿਆਦਾ ਆ ਅਤੇ ਜਦੋਂ ਅਸੀਂ ਬੱਚਿਆਂ ਨੂੰ ਮੈਂ ਚੁੱਕਦੀ ਹਾਂ ਨਾ, ਹੱਥ ਪੈਰ ਉਹਨਾਂ ਦੇ ਠੰਡੇ ਹੋਏ ਹੁੰਦੇ ਆ। ਅਤੇ ਸੋ ਲਓ ਜੀ ਗਾਇਸ, ਇੱਥੇ ਯੰਮੀ ਯੰਮੀ ਬਣਦੇ ਪਏ ਆ ਮੇਰੇ ਟੋਸਟ। ਸੋ ਇੱਕ ਤਾਂ ਬਣ ਚੁੱਕਾ ਹੈ ਅਤੇ ਦੂਸਰਾ ਰੱਖ ਦਿੱਤਾ ਮੈਂ ਹੁਣ ਉਹਦੇ ਵਿੱਚ, ਮੈਂ ਕਿਹਾ ਚਲ ਆਹ ਵੀ ਹੋ ਜਾਊਗਾ, ਇਹ 'ਤੇ ਮੈਂ ਪਹਿਲੇ ਹੀ ਬਟਰ ਲਾ ਤਾ। ਸੋ ਲਓ ਜੀ ਗਾਇਸ, ਯੰਮੀ ਯੰਮੀ ਸਾਡੇ ਪਨੀਰ ਸੈਂਡਵਿਚ ਵਿਦ ਚਟਨੀ ਵਾਲੇ ਹੋ ਚੁੱਕੀ ਹੈ ਯੰਮੀ ਟੋਸਟ ਤਿਆਰ। ਸੋ ਸੈਂਡਵਿਚ ਐਕਚੁਅਲੀ ਸੈਂਡਵਿਚ ਕਹਿ ਲਓ, ਟੋਸਟ ਕਹਿ ਲਓ, ਜੋ ਮਰਜ਼ੀ ਕਹਿ ਲਓ, ਅਤੇ ਖਾਣ 'ਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਆ। ਮੈਂ ਛੋਟਾ ਜਿਹਾ ਟੁਕੜਾ ਲੈ ਕੇ ਨਾ ਸਾਈਡ 'ਚੋਂ ਦੇਖਿਆ, ਮੈਂ ਕਿਹਾ ਥੋੜ੍ਹਾ ਟੇਸਟ ਕਰਕੇ ਦੇਖਦੀ ਹਾਂ। So yummy in the tummy. So paneer ਤੁਸੀਂ ਦੇਖਣ ਦੇ ਹੋ ਨਾ, ਵੈਰੀ ਨਾਈਸ, ਅਤੇ ਜਿਹੜੀ ਚਟਨੀ ਹੈ ਨਾ ਉਹ ਵੀ ਵਧੀਆ। ਐਪਲ ਅਤੇ ਐਪਲ ਮੈਂ ਕੋਰੀਐਂਡਰ ਅਤੇ ਐਪਲ ਪਾਇਆ ਸੀ ਨਾ, ਜਿਸ ਤਰ੍ਹਾਂ ਧਨੀਆ ਅਤੇ ਸੇਬ ਦੀ ਚਟਨੀ ਬਣਾਈ ਸੀ ਹਰੀਆਂ ਮਿਰਚਾਂ ਟਮਾਟਰ ਪਾ ਕੇ। ਸੋ ਉਹਦੇ ਵਿੱਚ ਹੀ ਮੈਂ ਲਾਈਕ ਪਾ ਦਿੱਤਾ ਅਤੇ ਮਿਕਸ ਕਰਕੇ ਅਤੇ ਯੰਮੀ ਯੰਮੀ ਹੋ ਗਏ ਸੈਂਡਵਿਚ। ਜਿਹੜੀ ਕੋਈ ਵੀ ਰਾਤ ਦੀ ਚੀਜ਼ ਬਚੇ ਨਾ, ਸੁੱਟਿਆ ਨਾ ਕਰੋ, ਪਾ ਪੂ ਕੇ ਬਣਾ ਲਿਆ ਕਰੋ। ਸੋ ਲਓ ਜੀ ਗਾਇਸ, ਇੱਥੇ ਮੈਂ ਡੱਬੇ ਵਿੱਚ ਪਾ ਦਿੱਤੇ ਅਤੇ ਇੱਧਰ ਨਾ ਮੈਂ ਟੀ ਵੀ ਬਣਾਈ ਹੈ ਯੰਮੀ ਯੰਮੀ, ਸੋ ਗਰਮ ਗਰਮ। ਸੋ ਮੈਂ ਕਿਹਾ ਟੀ ਵੀ ਅੱਜ ਲੈ ਕੇ ਜਾਣੀ ਨਾਲ। ਸੋ ਇਹ ਨਾ ਥਰਮੋਸ ਵਿੱਚ ਨਾ ਮੈਂ ਟੀ ਪਾ ਲਈ ਹੈ ਬਣਾ ਕੇ। ਸੋ ਮੈਂ ਦੋ ਟੀ ਬੈਗ ਪਾ ਲਏ ਸੀ ਅਤੇ ਦੋ ਸਪੂਨ ਮੈਂ ਸ਼ੱਕਰ ਦੇ ਅਤੇ ਗਰਮ ਮਿਲਕ ਪਾ ਲਿਆ ਸੀ ਅਤੇ ਪਾਣੀ ਪਾ ਕੇ, ਚਲੋ ਜੀ ਟੀ ਬਣ ਗਈ ਅਤੇ ਨਾਲ ਲੈ ਲਏ ਦੋ ਕੱਪ ਬੱਚਿਆਂ ਲਈ। ਸੋ ਮੈਂ ਅਤੇ ਫਤਿਹ ਸ਼ੇਅਰ ਕਰ ਲਾਂਗੇ। ਸੋ ਇਹਨੂੰ ਕਰ ਦਿੱਤਾ ਪੈਕ। ਸੋ ਗਾਇਸ, ਟਾਈਮ ਦਾ ਸੱਚੀ ਬਿਲਕੁਲ ਪਤਾ ਨਹੀਂ ਲੱਗਿਆ, ਮੈਂ ਸੈਂਡਵਿਚ, ਪਰੌਂਠੇ ਤੇ ਕਲੀਨਿੰਗ ਨੂੰ ਲੱਗ ਗਈ। ਸੋ ਹੁਣ ਚੱਲਦੀ ਆ ਬੱਚੇ ਨੂੰ ਪਿਕ ਕਰਨ, ਟਾਈਮ ਬਹੁਤ ਹੋ ਚੁੱਕਾ ਹੈ ਤੇ ਫਟਾਫਟ ਪਾਉਂਦੀ ਆ ਕੋਟ ਤੇ ਮਿਲਦੀ ਆ ਰਸਤੇ ਵਿੱਚ।
ਸੋ ਲਓ ਜੀ ਗਾਇਜ਼, ਫਾਈਨਲੀ ਮੈਂ ਬੱਚਿਆਂ ਨੂੰ ਪਿਕ ਕਰ ਲਿਆ ਤੇ ਫਤਿਹ ਨਾ ਫੀਲਿੰਗ ਨੋਟ ਵੈਲ ਹੈਗਾ ਏ ਤੇ ਥੋੜਾ ਜਿਹਾ ਮੈਂ ਕਿਹਾ ਚੱਲ ਤੂੰ ਟਰਾਈ ਕਰ ਲੈ, ਪਰ ਥੋੜਾ ਜਿਹਾ ਖਾਣ ਦਿਆ। ਸੋ ਤੇ ਖਾ ਚੁੱਕਾ ਹੈ ਆਪਣਾ ਤੇ ਹੁਣ ਅਸੀਂ ਪਹੁੰਚੇ ਟ੍ਰੇਨ ਸਟੇਸ਼ਨ ਤੇ ਬਸ ਚੱਲੇ ਆ ਹੁਣ ਆਪਣੇ ਘਰ ਨੂੰ, ਪਹੁੰਚ ਚੁੱਕੇ ਆ ਘਰ ਦੇ ਕੋਲ ਹੀ। ਸੋ ਲਓ ਜੀ ਗਾਇਸ, ਅਸੀਂ ਹੁਣ ਫਟਾਫਟ ਪਹੁੰਚੀਏ ਘਰ ਨੂੰ। ਸੋ ਬੱਚਿਆਂ ਦਾ ਇੱਥੇ ਫਨ ਚੱਲਣ ਦਿਆ ਤੇ ਇਹ ਸੋ ਗਿਆ ਸੀ, ਫਿਰ ਇਹਨੂੰ ਅਸੀਂ ਪਿਕ ਕਰਕੇ ਇਹਨੂੰ ਜਗਾਇਆ ਤੇ ਇਹਨੂੰ ਕਿਹਾ ਸੀ let's go, ਹੁਣ ਚੱਲੀਏ ਘਰ ਪੁੱਤ। ਤੇ ਤੇਗ ਪਿੱਛੇ ਮਸਤੀ ਕਰਨ ਦਾ, ਉਹਨੂੰ ਆਵਾਜ਼ਾਂ ਮਾਰਨ ਦਾ, ਮੈਂ ਕਿਹਾ ਆਵਾਜ਼ ਨਾ ਮਾਰ, ਡਿੱਗ ਨਾ ਜਾਈਏ। So careful Fateh Singh, be careful, okay? So ਫਤਿਹ ਨਾਲ ਥੋੜਾ ਜਿਹਾ ਇੱਥੋਂ ਸਕੇਅਰਡ ਹੋ ਜਾਂਦਾ, ਮੈਂ ਕਿਹਾ ਕੇਅਰਫੁਲ, ਬਟ ਹੁਣ ਠੀਕ ਹੋ ਗਿਆ, you know used ਹੋ ਗਿਆ ਹੁਣ ਆਉਣ ਜਾਣ ਵਾਸਤੇ। ਸੋ ਲਓ ਜੀ ਗਾਇਸ, ਫਾਈਨਲੀ ਅਸੀਂ ਪਹੁੰਚਣ ਹੀ ਲੱਗੇ ਆ ਬਾਹਰ ਨੂੰ ਤੇ ਬਾਹਰੋਂ ਅਸੀਂ ਜਾ ਕੇ ਫਟਾਫਟ ਲੈਣੀ ਆ ਬੱਸ, ਬਟ ਹਜੇ ਵੀ ਹੋਰ ਪੌੜੀਆਂ ਚੜ੍ਹਨਾ ਉੱਤੇ। ਐਕਚੁਅਲੀ ਹੁਣ ਵਾਲੀਆਂ ਨਾ ਜਿਹੜੀਆਂ ਦੂਸਰੀਆਂ ਪੌੜੀਆਂ ਨੋਰਮਲੀ। ਸੋ ਇਹਨਾਂ ਨੂੰ ਮੈਂ ਕਿਹਾ ਨੋਟੀ ਨਾ ਬਣੋ, ਚੁੱਪ ਕਰਕੇ ਚੱਲੋ, ਤੇ ਇੱਕ ਦੂਜੇ ਨੂੰ ਧੱਕਾ ਮੁੱਕੀ ਕਰਨ ਦੇ ਹੀ। ਸੋ ਲਓ ਜੀ ਗਾਇਸ, ਫਾਈਨਲੀ ਅਸੀਂ ਪਹੁੰਚੇ ਆ ਬਾਹਰ। ਬਾਹਰ ਆਉਂਦੇ ਹਾਂ ਨਾ, ਥੋੜੀ ਸਾਹ ਜਿਹੀ ਨਿਕਲਦੀ, ਅੰਦਰ ਤੇ ਇੱਕ ਮੇਰੀ ਨੂੰ ਘੁੱਟਣ ਜਿਹੀ ਬਹੁਤ ਮਹਿਸੂਸ ਹੁੰਦੀ ਹੈ, ਲਾਈਕ ਐਂਜ਼ਾਇਟੀ ਜਿਹੀ ਫੀਲ ਹੁੰਦੀ ਆ। ਸੋ ਲਓ ਜੀ ਗਾਇਸ, ਫਾਈਨਲੀ ਬਾਹਰ ਆਏ ਆ ਤੇ ਫਟਾਫਟ ਲੈਂਦੇ ਆ ਬੱਸ ਤੇ ਬੱਸ ਤੇ ਬੈਠ ਕੇ ਤੇ ਪਹੁੰਚਦੇ ਆ ਘਰ ਨੂੰ, ਕਿ ਅਸੀਂ ਬਹੁਤ ਜ਼ਿਆਦਾ ਟਾਇਰਡ ਹੋ ਚੁੱਕੇ ਆ। ਲੋ ਜੀ ਗਾਇਸ, ਫਾਈਨਲੀ ਪਹੁੰਚਣ ਹੀ ਲੱਗੇ ਆ ਘਰ ਤੇ ਬੱਚੇ ਬੈਠੇ ਆ ਇਹਦੇ ਬੱਸ ਉੱਤੇ ਤੇ ਕਰਦੇ ਪਏ ਮਸਤੀ ਮਜ਼ਾਕ ਇੱਕ ਦੂਜੇ ਨੂੰ। ਇਹਨੂੰ ਮੈਂ ਤੇ ਗਰੁੱਪ ਨੂੰ ਕਿਹਾ ਨਾ ਕਰ, ਉਹਦਾ ਸਿਰ ਪੁੱਲ ਕਰਨ ਦਿਆ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚਣ ਲੱਗੇ ਆ ਘਰ ਨੂੰ। ਸੋ ਲਓ ਜੀ ਗਾਇਸ, ਅੱਜ ਅਸੀਂ ਬਣਾਉਣ ਲੱਗੇ ਆ ਚਿੱਲੀ ਐਂਡ ਪਨੀਰ। ਸੋ ਮੈਂ ਇੱਕ ਲੈ ਲਿਆ ਅਨੀਅਨ, ਦੋ ਗਾਰਲਿਕ, ਥੋੜਾ ਜਿੰਜਰ ਐਂਡ ਦੋ ਗ੍ਰੀਨ ਚਿੱਲੀ। ਸੋ ਬੱਚੇ ਖਾਂਦੇ, ਟੂ ਮੱਚ ਸਪਾਈਸੀ ਹੋ ਜਾਂਦਾ, ਸੋ ਮੈਂ ਇਸ ਕਰਕੇ ਘੱਟ ਲਿਆ। ਸੋ ਪਨੀਰ ਸੀ ਅੱਧਾ ਅੱਧਾ ਮੈਂ ਪਹਿਲੇ ਯੂਜ਼ ਕੀਤਾ ਸੀ, ਐਕਚੁਅਲੀ ਨਾ ਬੱਚਿਆਂ ਦੇ ਸੈਂਡਵਿਚ ਬਣਾਏ ਸੀ ਨਾ ਉਹਦੇ ਵਾਸਤੇ। ਸੋ ਮੈਂ ਕਿਹਾ ਚਲ ਆਹ ਯੂਜ਼ ਕਰ ਲੈਂਦੀ ਆ, because ਥੋੜਾ ਅੱਜ ਚਿੱਲੀ ਪਾ ਕੇ ਪਨੀਰ ਬਣਾ ਲੈਂਦੇ ਆ। ਸੋ ਅੱਜ ਦੀ ਰੈਸਪੀ ਹੈਗੀ ਹੈ chilli and paneer. Actually recipe ਨਹੀਂ ਆ, ਬਸ ਅੱਜ ਦਾ ਖਾਣਾ ਪੀਣਾ ਆ। ਸੋ ਲਓ ਜੀ ਗਾਇਸ, ਤੇ ਮੈਂ ਕਿਹਾ ਚਲ ਮਸਾਲਾ ਨਾ ਇਹਦੇ ਵਿੱਚ ਪੀਹ ਕੇ ਫੇਰ ਹੀ ਬਣਾਉਂਗੀ, ਫਿਰ ਥੋੜਾ ਟੇਸਟ ਆ ਜਾਊਗਾ। ਸੋ ਬਣਾ ਕੇ ਗਾਇਸ ਤੇ ਤੁਹਾਨੂੰ ਦਿਖਾਲਦੀ ਆਪਣਾ ਚਿੱਲੀ ਐਂਡ ਪਨੀਰ। ਸੋ ਲਓ ਜੀ ਗਾਇਸ, ਫਾਈਨਲੀ ਸਬਜ਼ੀ ਹੋ ਚੁੱਕੀ ਹੈ ਡਨ ਤੇ ਇੱਥੇ ਨਾ ਫਟਾਫਟ ਗੁੰਨਦੀ ਆ ਆਟਾ। ਮੈਂ ਨਾ ਅੱਜ ਜਲਦੀ ਜਾਣਾ ਸੀ ਸਕੂਲੇ ਇਹਨਾਂ ਨੂੰ ਪਿਕ ਕਰਨ, ਕੱਲ ਲੇਟ ਹੋ ਗਈ ਸੀ ਥੋੜਾ, ਇਸ ਕਰਕੇ ਮੈਂ ਕਿਹਾ ਚੱਲ ਅੱਜ ਜਲਦੀ ਪਿਕ ਕਰਨੀ ਆ। ਸੋ ਇੱਥੇ ਫਟਾਫਟ ਗੁੰਨਦੀ ਆ ਆਟਾ ਤੇ ਮਿਲਦੀ ਆ ਬਾਅਦ ਚ। ਲਓ ਜੀ ਗਾਇਸ, ਆਟਾ ਗੁੰਨ ਕੇ ਹੋ ਗਿਆ ਰੈਡੀ। ਸੋ ਜਿੰਨਾ ਮੈਂ ਪਾਣੀ ਪਾਇਆ ਸੀ ਨਾ, ਉਸੇ ਹਿਸਾਬ ਨਾਲ ਪਾਣੀ ਇਹਦੇ ਵਿੱਚ ਪਿਆ ਜੇ ਤੇ ਗਲਾਸ ਹੋ ਗਿਆ ਸੀ ਖਾਲੀ ਤੇ ਸਾਰਾ ਆਟਾ ਹੋ ਚੁੱਕਾ ਹੈ ਡਨ। ਸੋ ਹੁਣ ਇਹਨੂੰ ਪਾਉਂਦੇ ਆ ਡੱਬੇ ਵਿੱਚ ਫਟਾਫਟ। ਲਓ ਜੀ ਗਾਇਸ, ਇਹਨੂੰ ਪਾ ਦਿੱਤਾ ਮੈਂ ਆਪਣੇ ਡੱਬੇ ਵਿੱਚ ਬੈਕ ਐਂਡ ਹੁਣ ਰੱਖ ਦਿੰਦੇ ਆ ਥੋੜ੍ਹੇ ਚਿਰ ਫਰਿੱਜ 'ਚ। ਜਿੰਨਾ ਚਿਰ ਲਾਈਕ ਫਰਿੱਜ 'ਚ ਡਿਨਰ ਨਹੀਂ ਅਸੀਂ ਬਣਾ ਤਿਆਰ ਕਰਦੇ, ਉਹਨਾਂ ਚਿਰ ਫਰਿੱਜ 'ਚ ਰਹੂਗਾ, ਆਟਾ ਹੋ ਜਾਊਗਾ ਠੀਕ।
ਤੇ ਸਬਜ਼ੀ ਵੀ ਬਣ ਕੇ ਹੋ ਗਈ ਤਿਆਰ। ਲਓ ਜੀ ਗਾਇਸ, ਇੱਥੇ ਫਰਿੱਜ ਵਿੱਚ ਰੱਖਦੇ ਆ ਆਟਾ ਆਪਣਾ। ਸੋ ਸ਼ੁਕਰ ਆ ਜਗ੍ਹਾ ਤੇ ਮਿਲਦੀ ਆਟੇ ਨੂੰ ਵਿਚਾਰੇ ਨੂੰ, ਨਹੀਂ ਤਾਂ ਜਗ੍ਹਾ ਨਹੀਂ ਮਿਲਦੀ ਹੁੰਦੀ। ਸੋ ਲਓ ਜੀ ਗਾਇਸ, ਇੱਥੇ ਸਾਰਾ ਸਮਾਨ ਹੋਣ ਲੱਗਾ ਫਿਨਿਸ਼ ਤੇ ਫੇਰ ਲਿਆਵਾਂਗੇ ਅਸੀਂ ਬਾਹਰ ਵਿੱਚ। ਸੋ ਥੋੜ੍ਹੀ ਜਿਹੀ ਕਲੀਨਿੰਗ ਰਹਿ ਗਈ ਸੀ, ਮੈਂ ਕਿਹਾ ਫਟਾਫਟ ਨਾਲੋਂ ਨਾਲ ਟਾਈਡੀ ਅਪ ਕਰ ਲੈਂਦੇ ਹਾਂ। ਸੋ ਖਲਾਰਾ ਜਿਹਾ ਨਾ ਬਹੁਤ ਫੈਲ ਜਾਂਦਾ ਜੇ ਥੋੜ੍ਹਾ ਜਿਹਾ ਨਾ ਸਾਂਭੋ ਨਾ ਤੇ ਵੱਧ ਹੀ ਜਾਊਗਾ, ਵਧੀ ਜਾਊਗਾ, ਘਟੂਗਾ ਨਹੀਂ। ਤੇ ਸੋ ਲਓ ਜੀ, ਨਾਲੇ ਨਾਲ ਘਟਾਈ ਜੰਨੇ ਆ ਤੇ ਸਾਫ਼ ਸਫਾਈ ਕਰੀ ਜੰਨੇ ਆ। ਤੇ ਇੱਕ ਕੱਪ ਗਲਾਸ ਪੀਂਦੇ ਹਾਂ ਆਪਾਂ ਪਾਣੀ, ਥੋੜ੍ਹਾ ਜਿਹਾ ਵੂਮ ਪਾਣੀ, ਤੇ ਬਹੁਤ ਟਾਇਰਡ ਫੀਲ ਹੋ ਗਏ ਆ। ਸੋ ਲਓ ਜੀ ਗਾਇਸ, ਇੱਥੇ ਮੇਰੀ ਯੰਮੀ ਯੰਮੀ ਚਿੱਲੀ ਐਂਡ ਪਨੀਰ ਦੀ ਸਬਜ਼ੀ ਹੋ ਗਈ ਹੈ ਡਨ ਤੇ ਨਾਲੋਂ ਨਾਲ ਡਿਨਰ ਦੀ ਹੁੰਦੀਆਂ ਪਈਆਂ ਤਿਆਰੀਆਂ। ਸੋ ਲਓ ਜੀ, ਰੋਟੀ ਪਾ ਦਿੱਤੀ ਤਵੇ ਤੇ ਤੇ ਪਲੇਟ ਵੀ ਸੱਜਣ ਦੀ ਹੈ। ਨਾਲੋਂ ਨਾਲ ਚਟਨੀ ਪਈ ਸੀ ਥੋੜ੍ਹੀ, ਰੱਖ ਲਈ ਸੀ, ਮੈਂ ਕਿਹਾ ਚੱਲ ਨਾਲ ਦੇ ਦਿੰਦੀ ਹਾਂ। ਸੋ ਲਓ ਜੀ, ਯੰਮੀ ਯੰਮੀ ਪਲੇਟ ਸੱਜ ਕੇ ਹੋਣ ਲੱਗੀ ਤਿਆਰ। ਸੈਲਡ ਵਗੈਰਾ ਰੱਖ ਲਿਆ ਤੇ ਧਨੀਆ ਵੀ ਮੈਂ ਪਾ ਦਿੱਤਾ ਥੋੜ੍ਹਾ ਜਿਹਾ ਤੇ ਰੋਟੀ ਵੀ ਬਣ ਚੁੱਕੀ ਆ, ਘਿਓ ਲਾ ਦਿੱਤਾ ਤੇ ਕੌਲੀ ਤੇ ਪਾਇਆ chilli and paneer. So yummy in the tummy, oh my God. ਸੋ ਲਓ ਜੀ ਗਾਇਸ, ਇੱਥੇ ਸਾਡੀ ਸਬਜ਼ੀ ਹੋ ਗਈ ਹੈ ਡਨ। ਜਿਹਨੇ ਖਾਣੀ ਆ ਨਾ ਖਾ ਸਕਦੇ ਆ, ਥਾਲੀ ਤੁਹਾਡੇ ਲਈ ਹੈ, ਸੱਜ ਕੇ ਹੋ ਗਈ ਹੈ ਤਿਆਰ। ਸੋ ਖਾਓ ਪੀਓ ਐਸ਼ ਕਰੋ, that's it. ਉਹ ਮੇਰੇ ਬੱਚੇ ਕਹਿੰਦੇ ਖਾਓ ਪੀਓ ਐਸ਼ ਕਰੋ। ਸੋ ਇੱਥੇ ਹੋ ਗਿਆ ਹਨੇਰਾ, ਨਾਲੋਂ ਨਾਲ ਹਨੇਰਾ ਵੀ ਹੋ ਜਾਂਦਾ, ਟਾਈਮ ਦਾ ਪਤਾ ਨਹੀਂ ਲੱਗਦਾ। ਤੇ ਇੱਥੇ ਕਰਦੇ ਹਾਂ ਵਲੋਗ ਨੂੰ ਐਂਡ। ਚੰਗਾ ਲੱਗਾ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਨਵੇਂ ਤੇ ਇੱਕ ਵਧੀਆ ਵਲੋਗ ਨਾਲ, ਉੱਥੋਂ ਤੱਕ ਲੋ bye bye guys, look after yourself, bye, see you next vlog, bye guys.